ਅੱਜ ਦੀ ਇਕੱਤਰਤਾ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ, ਜੋ ਸਾਡੇ ਤਖਤ ਦੇ ਕੌਮ ਦੇ ਜਥੇਦਾਰ ਨੇ, ਕੌਮ ਦੀ ਅਗਵਾਈ ਕਰ ਰਹੇ ਨੇ, ਜਿਹੜਾ ਕੁਝ ਸੰਸਥਾਵਾਂ ਵੱਲੋਂ ਚੈਲੰਜ ਕੀਤਾ ਗਿਆ, ਬੜੀ ਮੰਦਭਾਗੀ ਗੱਲ ਹੈ ਕਿ ਕੌਮ ਦੇ ਜਥੇਦਾਰ ਨੂੰ ਕੋਈ ਚੈਲੰਜ ਕਰੇ। ਕੌਮ ਦਾ ਜਥੇਦਾਰ ਸਾਰੀ ਕੌਮ ਦਾ ਹੀ ਜਥੇਦਾਰ ਹੈ ਔਰ ਅਕਾਲ ਤਖਤ ਦੀ ਜੋ ਵੀ ਮਹਾਨਤਾ ਹੈ, ਇਹ ਜਥੇਦਾਰ ਨੂੰ ਨਹੀਂ, ਉਹਨਾਂ ਦੀ ਮਹਾਨਤਾ ਨੂੰ ਚੈਲੰਜ ਕੀਤਾ ਜਾ ਰਿਹਾ ਹੈ। ਅਸੀਂ ਇਲਾਕਾ ਨਿਵਾਸੀ ਔਰ ਮੈਂ ਆਪਣੇ ਪਿੰਡ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਅਸੀਂ 6 ਤਰੀਕ ਨੂੰ ਵੱਧ ਤੋਂ ਵੱਧ ਸੰਗਤ ਲੈ ਕੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਕੌਮ ਲਈ ਕੁਰਬਾਨੀ ਕੀਤੀ ਹੈ, ਉਹਨਾਂ ਦੇ ਸਬੰਧ ਵਿੱਚ ਜਿਹੜਾ ਵੀ ਅਕਾਲ ਤਖਤ ਤੋਂ ਪ੍ਰੋਗਰਾਮ ਲਿਖਿਆ ਜਾਵੇਗਾ, ਉਸ ਦੇ ਸਬੰਧ ਵਿੱਚ ਹਾਜ਼ਰੀ ਲਵਾਵਾਂਗੇ। ਔਰ ਜੋ ਕੁਝ ਜਥੇਬੰਦੀਆਂ ਵੱਲੋਂ ਸੰਤ ਜਰਨੈਲ ਸਿੰਘ ਜੀ ਨੂੰ ਸਿਰਫ ਇੱਕ ਛੋਟਾ ਆਪਣੇ ਤੱਕ ਸੀਮਿਤ ਰੱਖਿਆ ਜਾ ਰਿਹਾ, ਉਹ ਕੌਮ ਦੇ ਜਥੇਦਾਰ ਆ, ਸਾਰੀ ਕੌਮ ਦੇ ਜਥੇਦਾਰ, ਸਾਰੀ ਕੌਮ ਦੀ ਉਹਨਾਂ ਨੇ ਅਗਵਾਈ ਕੀਤੀ ਹੈ, ਉਹ ਕਿਸੇ ਇੱਕ ਧਿਰ ਦੇ ਨਹੀਂ ਗੇ। ਇਸ ਲਈ ਅਸੀਂ ਬੇਨਤੀ ਕਰਦੇ, ਜਿਹੜੀਆਂ ਸੰਸਥਾਵਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਕਿ ਇੱਕ ਝੰਡੇ ਥੱਲੇ, ਅਕਾਲ ਤਖਤ ਥੱਲੇ ਇਕੱਠੇ ਹੋਈਏ ਔਰ ਜਥੇਦਾਰ ਜੋ ਕੌਮ ਦੀ ਸਮੁੱਚੀ ਅਗਵਾਈ ਕਰ ਰਹੇ ਨੇ, ਬਹੁਤ ਵਧੀਆ ਤਰੀਕੇ ਨਾਲ ਜਦੋਂ ਦੀ ਉਹਨਾਂ ਨੇ ਕਮਾਨ ਸੰਭਾਲੀ ਹੈ, ਕੌਮ ਦਾ ਪ੍ਰਚਾਰ ਕਰ ਰਹੇ ਨੇ। ਅਸੀਂ ਜਥੇਦਾਰ ਦੇ ਨਾਲ ਹਾਂ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਔਰ ਸਾਰੀ ਆਈ ਸੰਗਤ ਦਾ ਮੈਂ ਸਰਕਲ ਪ੍ਰਧਾਨ ਹੋਣ ਦੇ ਨਾਤੇ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।